ਪਟਿਆਲਾ ਦੇ ਪੁੱਡਾ ਗਰਾਊਂਡ ਦੇ ਵਿੱਚ 올 ਸਕੂਲ ਟ੍ਰਾਂਸਪੋਰਟ ਯੂਨੀਅਨ ਵੱਲੋਂ ਇੱਕ ਰੋਸ ਦਰਨਾ ਲਗਾਇਆ ਗਿਆ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਟੋ ਯੂਨੀਅਨ ਇਰਖਾ ਯੂਨੀਅਨ ਤੇ ਸਵੇਰੇ ਬੱਚਿਆਂ ਨੂੰ ਸਕੂਲ ਛੱਡਣ ਜਾਣ ਵਾਲੀਆਂ ਵੈਨਾਂ ਦੇ ਮਾਲਕ ਅਤੇ ਡਰਾਈਵਰਾਂ ਵੱਲੋਂ ਇੱਕ ਦਰਨਾ ਪ੍ਰਦਰਸ਼ਨ ਕੀਤਾ ਗਿਆ ਮੇਰਾ ਨਾਮ ਖੁਸ਼ੂਰ ਪਰਮਜੀਤ ਇਹ ਦੇਖੋ ਸਕੂਲ ਟਰਾਂਸਪੋਰਟ ਵੱਲੋਂ ਪਟਿਆਲਾ ਨਹੀਂ ਪੂਰੇ ਪੰਜਾਬ ਦੇ ਵਿੱਚ ਇਹ ਹੋਕਾ ਪਹੁੰਚ ਚੁੱਕਿਆ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ ਨਾਜਾਇਜ਼ ਜਿਹੜੇ ਚਲਾਨ ਨੇ 25 25 30 30 ਹਜ਼ਾਰ ਦੇ ਮਹਿੰਗੇ ਚਲਾਨ ਕੀਤੇ ਜਾ ਰਹੇ ਨੇ ਉਸ ਦੇ ਰੋਸ ਵਜੋਂ ਅੱਜ ਸਾਰੇ ਪਟਿਆਲੇ ਦੇ ਕੀ ਸਾਰੇ ਪੰਜਾਬ ਦੇ ਵੱਲੋਂ ਸਮਰਥਨ ਮਿਲ ਰਿਹਾ ਅੱਜ ਚੱਕਾ ਜਾਮ ਹੈ ਜਿਹਦੇ ਰੋਸ ਵਜੋਂ ਅੱਜ ਧਰਨਾ ਲੱਗਿਆ ਹੋਇਆ ਮੰਗਾ ਕੀ ਆਪ ਮੰਗਾਇਏ ਨੇ ਜੀ ਵੀ ਸਾਨੂੰ ਨਜਾਇਜ਼ ਤੌਰ ਤੇ ਤੰਗ ਨਾ ਕੀਤਾ ਜਾਵੇ ਕਿਉਂਕਿ ਸਰਕਾਰਾਂ ਇਹ ਕਹਿੰਦੀਆਂ ਨੇ ਵੀ ਬੇਰੋਜ਼ਗਾਰੀ ਬਹੁਤ ਆ ਅਸੀਂ ਬਾਹਰਲੇ ਮੁਲਕਾਂ 'ਚ ਨਹੀਂ ਜਾਣ ਦੇਣਾ ਨੌਜਵਾਨਾਂ ਨੂੰ ਪਰ ਜੇ ਬਾਹਰਲੇ ਮੁਲਕਾਂ 'ਚ ਨਹੀਂ ਜਾਣ ਦੇਣਾ ਤਾਂ ਘੱਟੋ ਘੱਟ ਇੱਥੇ ਤਾਂ ਕੰਮ ਕਰ ਲੈਣ ਦਿਓ ਐਨੇ ਬਹਾਨੇ ਸਰਕਾਰ ਨੂੰ ਸਰਕਾਰ ਦਾ ਖਜ਼ਾਨਾ ਭਰਨ ਵਾਸਤੇ 25 25 30 30 ਹਜ਼ਾਰ ਦੇ ਚਲਾਨ ਨੇ ਜਿਹੜੇ ਉਹ ਗਰੀਬ ਲੋਕਾਂ ਦੀਆਂ ਜੇਬਾਂ 'ਚੋਂ ਕੱਢ ਕੇ ਖਜ਼ਾਨੇ 'ਚ ਭਰੇ ਜਾ ਰਹੇ ਨੇ ਉਹ ਬਹੁਤ ਨਿੰਦਣਯੋਗ ਆ ਉਸਦੇ ਰੋਜ਼ ਵਰਗ ਅੱਜ ਅਸੀਂ ਆਪਣਾ ਚੱਕਾ ਜਾਮ ਕਰਿਆ ਹੋਇਆ ਸਕੂਲਾਂ ਦੇ ਵਿੱਚ ਬੱਚੇ ਨਹੀਂ ਲੈ ਕੇ ਗਏ ਤੇ ਅਸੀਂ ਅੱਜ ਧਰਨਾ ਲਾਇਆ ਹੋਇਆ। ਜੇ ਬੱਚੇ ਵੀ ਭਰਾਏ ਦਾ ਲੱਗਦਾ ਜਮੇ ਵਗਰਾ ਬਿਲਕੁਲ ਬਿਲਕੁਲ ਭਾਈ ਜੀ ਇਹਦੇ ਲਈ ਬੜਾ ਵਧੀਆ ਛੋਟਾ ਕੁਐਸਚਨ ਹੈ। ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ ਕਿਉਂਕਿ ਸਰਕਾਰ ਸਾਨੂੰ ਕੰਮ ਨਹੀਂ ਕਰੰਦੇ ਰਹੀ। ਜੇਕਰ ਸਾਨੂੰ ਸਰਕਾਰ ਕੰਮ ਕਰਨ ਦੇਵੇ ਤਾਂ ਅਸੀਂ ਬੱਚਾ ਨਾਲ ਤੇ ਅਸੀਂ ਪੇਰੈਂਟਸ ਨਾਲ ਸਾਡੀ ਬਹੁਤ ਵਧੀਆ ਜਿਹੜਿਆ ਰਿਲੇਸ਼ਨਸ਼ਿਪ ਹੈ। ਅਸੀਂ ਕਈ-ਕਈ ਸਾਲਾਂ ਤੋਂ ਉਹਨਾਂ ਦੇ ਬੱਚਾ ਨੂੰ ਸਕੂਲਾਂ ਚ ਲੈ ਜਾ ਰਹੇ ਹਾਂ। ਜਸਟਿਸ ਹੁੰਦਾ ਵੀ ਉਹਨੂੰ ਰਿਫਾਰਮ ਕਰਕੇ ਜਿਹੜੀਆਂ ਕਮੀਆਂ ਪੇਸ਼ੀਆਂ ਪੂਰ ਕਰਾਂ ਪੂਰੀਆਂ ਕਰਾਂਗੇ। ਔਰ ਸਰਕਾਰ ਦਾ ਇੱਕ ਮਾਈਵਾਪ ਦਾ ਰੋਲ ਹੁੰਦਾ ਸਰਕਾਰ ਦਾ ਫਰਜ ਹੈ ਕਿ ਉਹ ਦੇਖੇ ਵੀ ਜਿਹੜਾ ਕੋਈ ਵੀ ਧੰਦਾ ਹੈਗਾ ਜਿਹੜਾ ਨਾ ਜੀ ਜਿਵੇਂ ਮੈਂ ਟਰਾਂਸਪੋਰਟਰ ਦੀ ਗੱਲ ਕੀਤਾ ਇਹ ਲਾਹੇਵੰਦ ਨਹੀਂ ਰਿਹਾ ਜੀ ਟਰੱਕ ਯੂਨੀਅਨ ਦੇ ਲੋਕਾਂ ਨੇ ਟਰੱਕ ਪਾਣੇ ਬੰਦ ਕਰਤੇ ਕਿਉਂਕਿ ਉਹਨਾਂ ਦੇ ਖਰਚੇ ਇਹਨੇ ਆ ਕਿ ਉਹਨਾਂ ਦੇ ਖਰਚੇ ਨਹੀਂ ਪੂਰੇ ਹੁੰਦੇ ਉਹ ਮਤਲਬ ਲਾਹੇਵੰਦ ਧੰਦਾ ਨਹੀਂ ਰਿਹਾ ਇਹ ਗੱਲ ਇਹਨਾਂ ਵਾਸਤੇ ਵੀ ਠੀਕ ਹੈ ਮਤਲਬ ਡੀਜ਼ਲ ਦੇ ਪੈਟਰੋਲ ਦੇ ਰੇਟ ਬਹੁਤ ਵੱਧ ਗਏ ਆ ਜੀ ਜਿਹੜੇ ਸਪੇਅਰ ਪਾਰਟਸ ਬਹੁਤ ਮਹਿੰਗੇ ਹੋ ਗਏ ਆ ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ ਤੇ ਇਹਨਾਂ ਨੂੰ ਜਿਹੜੇ ਹੈਗੇ ਨਾ ਪਹਿਲਾਂ ਤਾਂ ਚਲੋ ਪੁਲਿਸ ਵਾਲੇ ਤੰਗ ਕਰਦੇ ਸੀ ਉਹ ਤਾਂ ਆਮ ਆਦਮੀ ਪਾਰਟੀ ਨੇ ਪ੍ਰੋਬਲਮ ਖਤਮ ਕਰਤੀ ਜਿਹੜਾ ਉਹ ਵਾਲਾ ਗੁੰਡਾ ਟੈਕਸ ਹੈ ਬਟ ਜਿਹੜਾ ਇੱਕ ਜਣਾ ਡਬਲ ਟੈਕਸੇਸ਼ਨ ਹੈ ਚਾਹੇ ਉਹ ਰੋਡ ਟੈਕਸ ਹੈ ਤੇ ਨਾਲ ਉਹਦੇ ਟੋਲ ਟੈਕਸ ਹੈ ਉਹ ਡਬਲ ਟੈਕਸੇਸ਼ਨ ਅਜੇ ਵੀ ਆ ਜਿਹੜੀ ਕਿ ਅਨਫੇਅਰ ਹੈ ਔਰ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਹੈ ਤੇ ਇਸੇ ਤਰ੍ਹਾਂ ਜਿਹੜਾ ਡੀਜ਼ਲ ਦਾ ਰੇਟ ਬਹੁਤ ਜ਼ਿਆਦਾ ਜੇ ਤੁਸੀਂ ਇੰਟਰਨੈਸ਼ਨਲ ਮਾਰਕੀਟ ਦੇਖੋ ਉਸ ਹਿਸਾਬ ਨਾਲ ਕਮਪੈਨਸੇਸ਼ਨ ਰੇਟ ਨਹੀਂ ਹੈ ਸੈਂਟਰਲ ਗਵਰਨਮੈਂਟ ਜਿਹੜੀ ਹੈਗੀ ਆ ਉਹ ਪ੍ਰਾਈਸਸ ਐਗਜ਼ਰਬਿਟੈਂਟ ਹੈ ਆਪਣੇ ਵੱਲ ਉਹ ਜਸਟੀਫਾਈਡ ਨਹੀਂ ਆ ਉਹ ਇਸੇ ਤਰ੍ਹਾਂ ਇੰਸ਼ੋਰੈਂਸ ਦੀ ਗੱਲ ਕਰ ਸਕਦਾ ਹਾਂ ਸਪੀਅਰ ਪਾਰਟ ਦੀ ਗੱਲ ਕਰ ਸਕਦਾ ਜੀਐਸਟੀ ਦੀ ਗੱਲ ਕਰ ਸਕਦਾ ਸੋ ਇਹ ਜਿਹੜੇ ਛੋਟੇ-ਛੋਟੇ ਧੰਦੇ ਆ ਨਾ ਜਿਹੜੇ ਜਿਵੇਂ ਮਤਲਬ ਆਟੋ ਵਾਲੇ ਹੋ ਗਏ ਆ ਜਿਹੜੀਆਂ ਤੁਹਾਡੀਆਂ ਹੁਣ ਇਲੈਕਟ੍ਰੋਨਿਕ ਵਹੀਕਲ ਆਈਆਂ ਛੋਟ-ਛੋਟੀਆਂ ਆ ਇਰਕਸ਼ਾ ਜਆਂ ਹੈਗੀਆਂ ਜਾਂ ਜਿਹੜੇ ਛੋਟੀਆਂ ਬੱਸਸ ਹੈਗੀਆਂ ਜਿਹੜੀਆਂ ਲਾਸਟ ਮਾਈਲ ਕਨੈਕਟੀਵਿਟੀ ਕਰਦੀਆਂ ਹੈਗੀਆਂ ਸੋ ਇਹਨਾਂ ਨੂੰ ਆਪਾਂ ਨੂੰ ਸਪੋਰਟ ਕਰਨਾ ਚਾਹੀਦਾ ਮਤਲਬ ਗਵਰਨਮੈਂਟ ਦਾ ਰੋਲ ਜਿਹੜਾ ਹੈਗਾ ਉਹ ਸਪੋਰਟਿਵ ਹੋਣਾ ਚਾਹੀਦਾ ਔਰ ਫੈਸਿਲਿਟੇਟਰ ਦਾ ਹੋਣਾ ਚਾਹੀਦਾ ਗਵਰਨਮੈਂਟ ਦਾ ਰੋਲ ਕਿਤੇ ਨਾ ਕਿਤੇ ਜਿਹੜੀ ਹੋਣ ਵਾਲੀ ਖਾਸ ਕਰਕੇ ਸਰਕਾਰ ਹੈ ਸੈਂਟਰ ਦੇ ਵਿੱਚ ਉਹ 네ਗੇਟਿਵ ਹੈ ਫॉर ਵਰਕਿੰਗ ਕਲਾਸ ਉਹ ਜਿਹੜੇ ਤਾਂ ਉੱਪਰ ਵਾਲੇ ਆ ਉਹਨਾਂ ਨੂੰ ਤਾਂ ਕੰਸੈਸ਼ਨ ਦਿੰਦੇ ਆ ਜੀ ਉਹਨਾਂ ਦਾ ਇਨਕਮ ਡਾਕਟਸ ਤਾਂ ਉਹਨਾਂ ਨੇ ਜਿਹੜੇ ਅਡਾਨੀ ਅਮਬਾਨੀ ਦਾ 30 ਤੋਂ 22% ਕਰਤਾ ਉਹਨਾਂ ਨੂੰ ਪ੍ਰੋਡਕਟਿਵਿਟੀ ਲਿੰਕਡ ਇਨਸੈਂਟਿਵ ਦਿੰਦੇ ਆ ਤੇ ਉਹਨਾਂ ਦੇ ਕਰਜ਼ੇ ਵੀ ਮਾਫ ਕਰਦੇ ਆ ਇਹਨਾਂ ਦੇ ਵਿਚਾਰਾਂ ਦੇ ਤਾਂ ਕਰਜ਼ੇ ਦੀਆਂ ਕਿਸ਼ਤਾਂ ਨਹੀਂ ਪੂਰੀਆਂ ਹੁੰਦੀਆਂ ਸੋ ਇਹ ਜਿਹੜੀ ਵਰਕਿੰਗ ਕਲਾਸ ਹੈ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਖੜੀ ਆ ਔਰ ਅਸੀਂ ਉਹਨਾਂ ਦਾ ਜਿਹੜਾ ਜਸਟਿਸ ਜਿਹੜਾ ਹੋਏਗਾ ਰਿਫਾਰਮੇਟਿਵ ਹੋਏਗਾ ਅਸੀਂ ਉਹਨਾਂ ਦੀ ਮਦਦ ਕਰਾਂਗੇ ਕਿ ਇਹ ਗੱਡੀਆਂ ਨੂੰ ਜਿਹੜੀਆਂ ਆ ਗਈਆਂ ਪ੍ਰੋਪਰ ਕੰਡੀਸ਼ਨ ਚ ਕਰਨ ਇਹਨਾਂ ਨੂੰ ਓਵਰਲੋਡ ਔਰ ਇੱਕ ਜਿਹੜਾ ਹੈਲਪਿੰਗ ਹੈਂਡ ਜਿਹੜਾ ਹੈਗਾ ਉਹ ਗਵਰਨਮੈਂਟ ਦੇ ਨਾਲ ਇਹਨਾਂ ਨੂੰ ਐਕਸਟੈਂਡ ਕਰੇਗੀ ਕਿਤੇ ਕਿਤੇ ਦੇਖਣ ਨੂੰ ਤਾਂ ਹੈ ਕਿ ਬਸਾਂ ਦੇ ਜਿਹੜੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ ਓਵਰਲੋਡਿੰਗ ਹੁੰਦੀ ਹੈ ਬੱਚੇ ਓਵਰਲੋਡ ਬਿਠਾਏ ਹੁੰਦੇ ਨੇ ਉਹਦੇ ਕਰਕੇ ਕਾਫੀ ਐਕਸੀਡੈਂਟ ਹੁੰਦੇ ਨੇ ਸੋ ਲੱਗਦਾ ਹੈਗਾ ਕਿਤੇ ਕਿਤੇ ਇਨਾਂ ਕਿਤੇ ਇਹਨਾਂ ਨੂੰ ਵੀ ਜਿਹੜੇ ਨੋਰਮਸ ਪੂਰੇ ਕਰਨੇ ਚਾਹੀਦੇ ਨੇ ਕਿਉਂਕਿ ਵਾਇਲੇਟਿੰਗ ਕਰਦੇ ਨੇ ਟ੍ਰੈਫਿਕ ਰੂਲ ਦੀ ਮੈਂ ਉਹ ਮੈਂ ਉਹੀ ਗੱਲ ਕਹਿ ਰਿਹਾ ਸੀਗਾ ਜੀ ਇੱਕ ਤਾਂ ਰੈਟਰੀਬਿਊਟਿਵ ਜਸਟਿਸ ਹੈ ਜੀ ਉਹਦੇ ਚ ਵੀ ਇੱਕ ਓਵਰਲੋਡਿੰਗ ਹੋ ਗਈ ਫਲਾਨਾ ਹੋ ਗਿਆ ਵੀ ਸਾਰਿਆਂ ਦੇ ਚ ਉਹਦੇ ਚ ਇਸ ਕਰਕੇ ਆ ਵੀ ਜਿਹੜਾ ਉਹਨਾਂ ਦਾ ਪ੍ਰੋਫੈਸ਼ਨ ਨਾ ਜਿਹੜਾ ਧੰਦਾ ਹੈਗਾ ਉਹ ਰਿਮਨਰੇਟਿਵ ਨਹੀਂ ਰਿਹਾ ਉਹਨਾਂ ਚ ਲਾਹੇਵੰਦ ਨਹੀਂ ਰਿਹਾ ਉਹਦਾ ਕਾਰਨ ਇਹ ਹੈ ਵੀ ਇਹਨਾਂ ਦੇ ਜਿਹੜੀ ਇਨਪੁਟ ਕਾਸਟ ਵਧ ਗਈ ਹੈ ਜੀ ਚਾਹੇ ਉਹ ਤੇਲ ਹੈ ਇਨਸ਼ੋਰੈਂਸ ਹੈ ਸਪੇਅਰ ਪਾਰਟਸ ਹੈ ਜਾਂ ਗੱਡੀ ਦੀ origignal cost ਹੈ ਤੇ ਜਿਹੜਾ ਆਪਣਾ ਰੋਡ ਟੈਕਸ ਹੈ ਉਹ ਇੰਨੇ ਜ਼ਿਆਦਾ ਟੈਕਸਸ ਹੈ ਟੈਕਸੇਸ਼ਨ ਬਹੁਤ ਹਾਈ ਹੋ ਗਈ ਹੈ ਤੇ ਉਹਨਾਂ ਦੀ ਜਿਹੜੀਆਂ ਰਿਟਰਨਸ ਹੈ ਉਹ ਪ੍ਰੋਪੋਰਸ਼ਨੇਟਲੀ ਨਹੀਂ ਵਧੀਆਂ ਜਾਂ ਤਾਂ ਉਹ ਜਿਹੜੇ ਹੈਗੇ ਰੇਟ ਵਧਾਣਗੇ ਬਹੁਤ ਜ਼ਿਆਦਾ ਆਪਣੇ ਲੈਵਲ ਦੇ ਉੱਤੇ ਤੇ ਜਾਂ ਫਿਰ ਉਹ ਜਿਹੜਾ ਹੈਗਾ ਓਵਰਲੋਡਿੰਗ ਕਰਨਗੇ 90% ਹੈਗਾ ਕਹਿੰਦੇ ਸਕੂਲ ਬਲੇਆ ਵੱਲੋਂ ਜਿਹੜਾ ਹੈਗਾ ਜਿਹੜਾ ਇਹਨਾਂ ਨੂੰ ਕੋਈ ਟੈਕਵੇਰਾ ਹੁੰਦੀ ਪਰ ਇਹਨਾਂ ਦਾ ਜਿੱਦ ਕਿ ਸਕੂਲ ਦੀ ਵੀ ਰਿਸਪੋਨਸੀਬਿਲਟੀ ਵਿੱਚ ਕੁਝ ਬੰਦੀ ਹੈਗੀ ਕੁਝ ਸਕੂਲ 'ਚ ਤਾਂ ਬੱਚੇ ਪੜ੍ਹਦੇ ਨੇ ਸਕੂਲਾਂ ਦਾ ਤਾਂ ਫਿਸ ਵੱਧ ਲੁੱਤੀ ਜਾਂਦੀ ਹੈ ਪਰ ਇਹਨਾਂ ਦਾ ਜਿਹੜਾ ਹੈਗਾ ਰੋਜ਼ਗਾਰ ਉੱਥੇ ਲੁੱਟਿਆ ਹਾਂ ਉਹ ਅਸੀਂ ਸਕੂਲ ਬਾੜਾਂ ਨਾਲ ਵੀ ਟੈਕਅਪ ਕਰ ਰਹੇ ਹਾਂ ਇਹੀ ਇਹੀ ਰੋਲ ਹੈ ਜੀ ਜਿਹੜਾ ਸਰਕਾਰ ਦਾ ਹੀ ਰੋਲ ਹੈ ਕਿ ਜਿਹਦਾ ਹੱਕ ਹੈ ਜਿਹੜਾ ਉਹਨੂੰ ਉਹ ਹੱਕ ਮਿਲਣਾ ਚਾਹੀਦਾ ਵੀ ਹਰ ਥਾਂ ਤੇ ਕੁੰਡੀ ਕਨੈਕਸ਼ਨ ਨਹੀਂ ਲੱਗਣਾ ਚਾਹੀਦਾ ਜੇਕਰ ਤੁਹਾਨੂੰ ਸਭ ਪੁਲਸ ਦੇਖੋ ਜਿਹੜੇ ਚਲਾਨ ਕੱਟੇ ਗਏ ਹੈਗਾ ਉਹਦੇ ਚ ਜਿਹੜਾ ਹੈਗਾ ਉਹ ਜੋ ਵੀ ਉਹਦੇ ਚ ਮਤਲਬ ਲੀਗਲ ਐਕਸ਼ਨ ਤਾਂ ਹੋਏਗਾ ਹੋਏਗਾ ਕਿਉਂਕਿ ਮਾਲਯੋਗ ਜਿਹੜੇ ਮੇਰੇ ਖਿਆਲ ਹਾਈ ਕੋਰਟ ਸਾਹਿਬ ਉਹ ਹਾਈ ਕੋਰਟ ਤੋਂ ਵੀ ਆਰਡਰ ਆ ਗਿਆ ਉਹਦੀ ਪਾਲਣਾ ਕੀਤੀ ਜਾਏਗੀ ਇਹਨਾਂ ਨੂੰ ਵੀ ਰਿਫਾਰਮ ਕੀਤਾ ਜਾਏਗਾ ਸਕੂਲਾਂ ਬੜਾ ਨੂੰ ਵੀ ਕੀਤਾ ਜਾਏਗਾ ਲੇਕਿਨ ਉਹਦੇ ਚ ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਜਿਹੜਾ ਜਿਵੇਂ ਪਹਿਲਾਂ ਕਿਹਾ ਵੀ ਰਿਫਾਰਮੇਟਿਵ ਹੋਵੇ ਸਾਡੀ ਸਾਡੀ ਇੰਟੈਂਸ਼ਨ ਬਹੁਤ ਜ਼ਿਆਦਾ ਜੁਰਮਾਨਾ ਲਾਣਾ ਜਾਂ ਪੈਸੇ ਇਕੱਠੇ ਕਰਨਾ ਨਹੀਂ ਹੈ ਸਾਡਾ ਮਤਲਬ ਹੈ ਮਕਸਦ ਹੈ ਇਹ ਹੈ ਨਾ ਜੀ ਕਿ ਬੱਚਿਆਂ ਦੀ ਸੇਫਟੀ ਕਰਨਾ ਹੈ ਉਹਦੇ ਵਾਸਤੇ ਜੋ ਵੀ ਜ਼ਰੂਰੀ ਹੋਵੇਗਾ ਜਰੂਰ ਕਰਾਂਗੇ ਸੋ ਬਿਲਕੁਲ